ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ ਦੋਸਤੋ ਧਰਤੀ ਦੇ ਹੋਰ ਜੀਵਾਂ ਦੇ ਮੁਕਾਬਲੇ ਮਨੁੱਖ ਦਾ ਵਿਕਾਸ ਇੰਨੀ ਤੇਜ਼ੀ ਨਾਲ ਕਿਉਂ ਹੋਇਆ? ਇਕੱਲੇ ਮਨੁੱਖ ਨੇ ਹੀ ਇੰਨੀ ਸਰੀਰਕ, ਮਾਨਸਿਕ, ਸਮਾਜਿਕ, ਸੱਭਿਆਚਾਰਕ, ਆਰਥਿਕ, ਤਕਨੀਕੀ, ਚਿਕਿਤਸਕ ਪੱਧਰ ਦੀ ਤਰੱਕੀ ਕਿਉਂ ਕੀਤੀ? ਜ਼ਿਆਦਾਤਰ ਜਿਹੜੇ ਬੁੱਧੀਜੀਵੀ ਨੇ ਨਾ ਜਾਂ ਮਾਨਵ ਵਿਗਿਆਨੀ ਨੇ ਜਿਹੜੇ ਮਨੁੱਖ ਦੀ ਰਚਨਾ ਦੇ ਉੱਤੇ ਖੋਜ ਕਰਦੇ ਨੇ, ਉਹ ਇਸ ਵਿਕਾਸ ਦੇ ਪਿੱਛੇ ਕਿਸੇ ਬਾਹਰੀ ਤਾਕਤ ਦਾ ਹੱਥ ਮੰਨਦੇ ਨੇ ਜਾਂ ਬਾਹਰੀ ਤਾਕਤ ਦੀ ਮਦਦ ਮੰਨਦੇ ਨੇ। ਲੱਖਾਂ ਸਾਲਾਂ ਤੋਂ ਲਗਾਤਾਰ ਪੱਥਰਾਂ ਦੇ ਆਸਰੇ ਜੀ ਰਿਹਾ ਮਨੁੱਖ ਇੱਕਦਮ ਹਜ਼ਾਰਾਂ ਸਾਲਾਂ 'ਚ ਮੌਜੂਦਾ ਪਰਮਾਣੂ ਤਕਨੀਕ, ਯੂ ਐਫ ਓਜ਼, ਇਸ ਤਰ੍ਹਾਂ ਦੇ ਤਕਨੀਕੀ ਵਿਕਾਸ ਤੱਕ ਇੰਨੀ ਛੇਤੀ ਕਿਵੇਂ ਪਹੁੰਚ ਗਿਆ? ਪ੍ਰਾਚੀਨ ਸੱਭਿਅਤਾਵਾਂ ਤੇ ਐਂਥਰੋਪੋਲੋਜੀ ਯਾਨੀ ਮਾਨਵ ਵਿਗਿਆਨ ਬਾਰੇ ਖੋਜ ਕਰਨ ਵਾਲੇ ਬੰਦੇ ਇਹਦੇ ਪਿੱਛੇ ਸੁਮੇਰੀਅਨ ਸੱਭਿਅਤਾ ਦੀਆਂ ਮਿਥਿਹਾਸਕ ਕਥਾਵਾਂ ਦਾ ਹਵਾਲਾ ਦਿੰਦੇ ਨੇ। ਸੋ ਦੋਸਤੋ, ਅੱਜ ਆਪਾਂ ਸੁਮੇਰੀਅਨਾਂ ਦੇ ਉਹਨਾਂ ਐਸਟਰੋਨੌਟ ਜਾਂ ਪੁਲਾੜ ਵਿਗਿਆਨੀ ਦੇਵਤਿਆਂ ਬਾਰੇ ਗੱਲ ਕਰਾਂਗੇ ਜਾਂ ਏਲੀਅਨ ਗੋਡਸ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੂੰ ਐਨੂਨਾਕੀ ਕਿਹਾ ਜਾਂਦਾ। ਸੋ ਸਵਾਗਤ ਹੈ ਦੋਸਤੋ ਸਾਰੇ ਵੀਰਾਂ ਦਾ। ਵੱਧ ਤੋਂ ਵੱਧ ਵੀਰ ਆਪਣੇ YouTube channel Adrishyam ਪੰਜਾਬੀ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਰ ਆਪਣੇ Facebook page Adrishyam ਨੂੰ ਫੋਲੋ ਕਰ ਲਓ। ਸੋ ਦੋਸਤੋ, ਮਨੁੱਖ ਲਈ ਇਹ ਮੁੱਦਾ ਸਭ ਤੋਂ ਦਿਲਚਸਪ ਤੇ ਸਭ ਤੋਂ ਇੰਪੋਰਟੈਂਟ ਹੈ ਵੀ ਉਹਨੂੰ ਕਿਹਨੇ ਬਣਾਇਆ। ਇਹਦੇ ਬਾਰੇ ਵੱਖ-ਵੱਖ ਧਰਮ ਗ੍ਰੰਥਾਂ, ਲਿਖਤਾਂ, ਅਭਿਲੇਖਾਂ, ਸ਼ਿਲਾਲੇਖਾਂ, ਕੰਧ ਚਿੱਤਰਾਂ, ਖੁਦਾਈ ਚੋਂ ਮਿਲੀਆਂ ਚੀਜ਼ਾਂ ਤੋਂ ਹੀ ਅੰਦਾਜ਼ਾ ਲਾਇਆ ਜਾਂਦਾ। ਅਸਲ 'ਚ ਪਹਿਲੀ ਸੰਗਠਿਤ ਮਨੁੱਖੀ ਸੱਭਿਅਤਾ ਜਿਹੜੀ ਹੈ ਨਾ, ਪੰਤਾਲੀ ਸੌ ਈਸਾ ਪੂਰਬ ਦੇ ਵਿੱਚ ਮੈਸੋਪੋਟਾਮੀਆ 'ਚ ਹੋਈ, ਇਹ ਪੱਛਮੀ ਵਿਦਵਾਨਾਂ ਦਾ ਮੰਨਣਾ ਹੈ, ਪੱਕਾ ਵਿਸ਼ਵਾਸ ਹੈ ਉਹਨਾਂ ਦਾ। ਉਹਨਾਂ ਮੁਤਾਬਕ ਇਹਨਾਂ ਨੇ ਹੀ, ਇਹਨਾਂ ਮੈਸੋਪੋਟਾਮੀਆ 'ਚ ਹੋਈ ਇਸੇ ਸੱਭਿਅਤਾ ਨੇ ਹੀ ਲਿਖਾਵਟ ਦੀ ਖੋਜ ਕੀਤੀ, ਯਾਨੀ ਲਿਖਿਆਈ ਲੱਭੀ, ਤੇ ਇਹਨਾਂ ਨੇ ਅਸਮਾਨ ਛੂੰਹਦੀਆਂ ਗਗਨਚੁੰਬੀ ਇਮਾਰਤਾਂ ਬਣਾਈਆਂ। ਅਸਲ 'ਚ ਹੋਇਆ ਇਹ ਕਿ ਅਠਾਰਾਂ ਸੌ ਉਣੰਜਾ 'ਚ ਇਰਾਕ 'ਚ ਹੋਈ ਖੁਦਾਈ ਦੇ ਵਿੱਚੋਂ ਚਾਰ ਕਿਊਨੀਫਾਰਮਸ, ਯਾਨੀ ਜਿਹਨੂੰ ਕਲੇ ਟੇਬਲੇਟਸ ਕਹਿ ਦਿੰਦੇ ਆ, ਯਾਨੀ ਚਿਕਨੀ ਮਿੱਟੀ ਦੀਆਂ ਫੋਟੋਆਂ ਮਿਲੀਆਂ, ਨਾ ਫੱਟੀਆਂ ਮਿਲੀਆਂ, ਸੌਰੀ, ਜਿਹੜੀਆਂ ਚਿਕਨੀ ਪੱਟੀਆਂ ਕਹਿ ਲਓ, ਫੱਟੀਆਂ ਕਹਿ ਲਓ, ਤਖਤੀਆਂ ਕਹਿ ਲਓ, ਜਿਨ੍ਹਾਂ 'ਚ ਮਨੁੱਖੀ ਜਿਹੜੀ ਸੱਭਿਅਤਾ ਏ ਉਹ ਸੁਮੇਰੀਅਨਾਂ ਬਾਰੇ, ਯਾਨੀ ਸੁਮੇਰੀਅਨਾਂ ਦੀ ਜਿਹੜੀ ਮਨੁੱਖੀ ਸੱਭਿਅਤਾ ਹੈ ਉਹਦੇ ਬਾਰੇ ਇੱਕ ਕਹਾਣੀ ਹੈ। ਉਹ ਕਹਾਣੀ ਜਿਹੜੀ ਚਿਰਸਥਾਈ ਕਹਾਣੀ ਕਹਿੰਦੇ ਨੇ ਜਿਹਨੂੰ, ਉਹ ਇਹ ਕਹਾਣੀ ਕੁਝ ਇਸ ਤਰ੍ਹਾਂ ਹੈ। ਉਹ ਕਹਿੰਦੇ ਵੀ ਇਹ ਇੱਕ ਨਿਬਿਰੂ ਨਾਮ ਦਾ ਗ੍ਰਹਿ ਹੈ ਜਿਹੜਾ ਕਿ ਸਾਡੇ ਸੌਰ ਮੰਡਲ ਦੇ ਬਿਲਕੁਲ ਅਖੀਰ ਦੇ ਪਹਿਲੇ ਕਿਨਾਰੇ, ਯਾਨੀ ਜਿੱਥੋਂ ਦੂਸਰਾ ਕੋਈ ਸੌਰ ਮੰਡਲ ਹੋਰ ਕੋਈ ਸ਼ੁਰੂ ਹੁੰਦਾ ਤੇ ਸਾਡਾ ਖਤਮ ਹੁੰਦਾ, ਉੱਥੇ ਸਾਡੇ ਸੌਰ ਮੰਡਲ ਦੇ ਪਾਰ ਇੱਕ ਨਿਬਿਰੂ ਨਾਮ ਦਾ ਗ੍ਰਹਿ ਹੈ।
ਜਿਹੜਾ ਕਿ ਤਿੰਨ ਹਜ਼ਾਰ ਸਾਲਾਂ ਦੇ ਵਿੱਚ ਪਰਕਰਮਾ ਪੰਧ ਨੂੰ ਆਪਦੇ ਨੂੰ, ਯਾਨੀ ਪਰਕਰਮਾ ਜਿਹੜੀ ਘੁੰਮ ਕੇ ਤਿੰਨ ਹਜ਼ਾਰ ਸਾਲ ਦੇ ਵਿੱਚ ਉਹ ਧਰਤੀ ਦੇ ਨੇੜਿਓਂ ਲੰਘਦਾ ਹੈ, ਧਰਤੀ ਦੇ ਬਿਲਕੁਲ ਨੇੜੇ ਪਹੁੰਚ ਜਾਂਦਾ ਹੈ। ਤਾਂ ਹੋਇਆ ਇਹ ਕਿ ਜਿਹੜਾ ਉਹ ਨਿਬੀਰੂ ਗ੍ਰਹਿ ਏ, ਉੱਥੇ ਇੱਕ ਐਨੂਨਾਕੀ ਨਾਮ ਦੀ ਪ੍ਰਜਾਤੀ ਜਿਹੜੀ ਹੈ ਜਾਂ ਏਲੀਅਨ ਪ੍ਰਜਾਤੀ, ਜਿਨ੍ਹਾਂ ਦੀ ਜਿਨ੍ਹਾਂ ਦੇ ਇਹ ਧਰਮ ਚੱਲੇ ਬਾਅਦ ਚੋਂ ਮੈਸੋਪੋਟਾਮੀਆ 'ਚ, ਉਹਨਾਂ ਏਲੀਅਨ ਐਸਟਰੋਨੌਟ ਦੇਵਤਿਆਂ ਕਰਕੇ, ਉਹਨਾਂ ਦਾ ਜਿਹੜਾ ਗ੍ਰਹਿ ਸੀਗਾ ਨਿਬੀਰੂ, ਉਹਦੇ ਤੇ ਕੀ ਹੋਇਆ, ਵਾਤਾਵਰਨ ਦੇ ਵਿੱਚ ਬਹੁਤ ਸਾਰੀਆਂ, ਯਾਨੀ ਮੌਸਮ ਦੇ ਵਿੱਚ ਬਹੁਤ ਸਾਰੀਆਂ ਅਚਾਨਕ ਤਬਦੀਲੀਆਂ ਆਉਣ ਲੱਗ ਪਈਆਂ। ਅਨਾਜ ਪੈਦਾ ਹੋਣਾ ਉਹਨਾਂ ਦਾ ਹੋ ਗਿਆ ਬਿਲਕੁਲ ਬੰਦ। ਤੇ ਉਹਨਾਂ ਨੇ ਇਹਦੇ ਪਿੱਛੇ ਕਾਰਨ ਜਾਣਨ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜੀ ਉਹਨਾਂ ਦੇ ਕੋਜ਼ਮਿਕ ਰੇਡੀਏਸ਼ਨ ਬਹੁਤ ਜ਼ਿਆਦਾ ਵੱਧ ਗਈ। ਤੇ ਉਹਨਾਂ ਨੇ ਫਿਰ ਖੋਜਾਂ ਕੀਤੀਆਂ, ਬਹੁਤ ਜ਼ਿਆਦਾ ਤਕਨੀਕੀ ਵਿਕਾਸ ਕਰਕੇ ਕੋਸ਼ਿਸ਼ ਕੀਤੀ ਇਹ 'ਚ ਸੁਧਾਰ ਕਰਨ ਦੀ ਆਪਦੇ ਮੌਸਮ 'ਚ, ਵਾਤਾਵਰਣ 'ਚ। ਤਾਂ ਉਹਨਾਂ ਨੂੰ ਇੱਕ ਚੀਜ਼ ਪਤਾ ਲੱਗੀ ਵੀ ਇਸ ਕੋਜ਼ਮਿਕ ਰੇਡੀਏਸ਼ਨ ਨੂੰ ਸਿਰਫ ਜਿਹੜਾ ਗੋਲਡ ਦਾ ਪਾਊਡਰ ਹੈ, ਯਾਨੀ ਸੋਨੇ ਦੀ ਧੂੜ ਜੇ ਕਹਿ ਦਈਏ, ਉਹ ਹੀ ਸਿਰਫ ਇਹਨੂੰ ਰਿਫਲੈਕਟ ਕਰਕੇ ਇਹਨਾਂ ਦੀ ਜ਼ਮੀਨ ਤੇ ਅਸਰ ਕਰਨ ਤੋਂ ਰੋਕ ਸਕਦੀ ਸੀ, ਰਜ਼ਿਸਟ ਕਰ ਸਕਦੀ ਸੀ। ਹੋਰ ਕੋਈ ਤਰੀਕਾ ਨਹੀਂ ਹੈਗਾ ਵੀ ਕਿਤੋਂ ਨਾ ਕਿਤੋਂ ਗੋਲਡ ਲਿਆਉਣਾ ਪਊਗਾ, ਜਦ ਕਿ ਇਹਨਾਂ ਦੇ ਆਪਣੇ ਗ੍ਰਹਿ ਦੇ ਉੱਪਰ, ਨਿਬੀਰੂ ਦੇ ਉੱਪਰ ਗੋਲਡ ਬਿਲਕੁਲ ਵੀ, ਸੋਨਾ ਬਿਲਕੁਲ ਵੀ ਹੁੰਦਾ ਨਹੀਂ ਸੀਗਾ। ਤਾਂ ਇਹਨਾਂ ਨੇ ਇਹ, ਕਿਉਂਕਿ ਇਹਨਾਂ ਨੇ ਤਕਨੀਕੀ ਵਿਕਾਸ ਤੱਕ ਕਾਫੀ ਕੀਤਾ ਹੋਇਆ ਸੀਗਾ, ਤਾਂ ਇਹ ਆਪਣੀਆਂ ਉਡਨ ਤਸ਼ਤਰੀਆਂ ਕਹਿ ਲਓ, ਸਪੇਸ ਕਰਾਫਟ ਕਹਿ ਲਓ, ਸਪੇਸ ਵੈਸਲਜ਼ ਕਹਿ ਲਓ, ਉਹ ਲੈ ਕੇ ਅੰਤਰਿਕਸ਼ ਦੇ ਵਿੱਚ, ਬ੍ਰਹਮੰਡ ਦੇ ਵਿੱਚ ਨਿਕਲ ਲਏ ਇੱਧਰ ਉੱਧਰ ਗੋਲਡ ਲੱਭਣ ਲਈ। ਤਾਂ ਇਹਨਾਂ ਨੂੰ ਫਿਰ ਆਖਰ ਦੇ ਵਿੱਚ ਕਹਿੰਦੇ ਵੀ ਧਰਤੀ ਦੇ ਉੱਪਰ ਸੋਨਾ ਲੱਭਿਆ। ਤਾਂ ਉਹ ਇਸ ਸਟੋਰੀ ਮੁਤਾਬਿਕ ਦੱਸਿਆ ਜਾਂਦਾ ਹੈ ਵੀ ਚਾਰ ਲੱਖ ਪੰਤਾਲੀ ਹਜ਼ਾਰ ਸਾਲ ਪਹਿਲਾਂ ਇੱਥੇ ਧਰਤੀ ਤੇ ਆਏ ਤੇ ਉਹਨਾਂ ਨੇ ਇੱਥੇ ਪਹੁੰਚ ਕੇ ਪਹਿਲੀ ਕਲੋਨੀ ਵਸਾਈ, ਜਿਹਦਾ ਨਾਮ ਉਹਨਾਂ ਨੇ ਈਰੀਡੂ ਰੱਖਿਆ। ਈਰੀਡੂ, E R I D U, Eridu ਨਾਮ ਦੀ ਕਲੋਨੀ ਉਹਨਾਂ ਨੇ ਵਸਾਈ। ਉਦੋਂ ਇਹ 'ਚ ਲਿਖਿਆ ਹੋਇਆ, ਜਿਹੜੀ ਇਹਨਾਂ ਦੀ ਕਹਾਣੀ ਹੈ ਮੈਸੋਪੋਟਾਮੀਅਨਾਂ ਦੀ, ਸੁਮੇਰੀਅਨ ਸੱਭਿਅਤਾ ਦੀ, ਇਹਨਾਂ ਦੇ ਬਾਰੇ, ਐਨੂਨਾਕੀਆਂ ਬਾਰੇ ਇਹ ਦੱਸਿਆ ਵੀ ਜਦੋਂ ਐਨੂਨਾਕੀ ਧਰਤੀ ਤੇ ਪਹੁੰਚਦੇ ਨੇ ਤਾਂ ਇੱਥੇ ਸਿਰਫ ਮੈਮਥ, ਮਤਲਬ ਬਹੁਤ ਵੱਡੇ ਸਾਈਜ਼ ਦੇ ਹਾਥੀ, ਲੰਗੂਰ, ਟਾਈਗਰ, ਇਹ ਇਹੀ ਜਿਹੜੇ ਨੇ ਸੀਗੇ ਇੱਥੇ। ਉਹਨਾਂ ਨੇ ਈਰੀਡੂ ਤੋਂ ਇਲਾਵਾ Eden Garden ਨਾਮ ਦੀ ਇੱਕ ਥਾਂ ਵੀ ਵਸਾਈ, ਜਿੱਥੇ ਉਹਨਾਂ ਨੇ ਫਲਾਂ ਵਾਲੇ ਲੱਦੇ ਹੋਏ ਦਰਖਤ ਬੀਜੇ ਤੇ ਆਪਣੀ ਜਿਹੜੀ ਉਹਨਾਂ ਦੀ ਪਹਿਲਾਂ ਤੋਂ ਐਡਵਾਂਸਡ ਟੈਕਨੋਲੋਜੀ ਸੀ, ਕਿਉਂਕਿ ਬਹੁਤ ਚਿਰਾਂ ਤੋਂ ਉਹ ਦੁਨੀਆ ਅੰਤਰਿਕਸ਼ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੇ ਅਨਾਜ ਪੈਦਾ ਕਰਨਾ, ਫਲ ਫਰੂਟ ਉਗਾਣੇ, ਬਾਗ ਲਾਉਣੇ, ਇਹ ਸਾਰਾ ਕੁਝ ਜਿਹੜਾ ਹੈਗਾ ਕੀਤਾ ਉਸ ਈਡਨ ਦੇ ਬਾਗ ਦੇ ਵਿੱਚ। ਉਹਨਾਂ ਨੇ ਉੱਥੇ ਇੱਕ ਜੈਨੇਟਿਕ ਇੰਜੀਨੀਅਰਿੰਗ ਕਰਨ ਵਾਲੀ ਲੈਬ ਵੀ ਵਸਾਈ। ਫਿਰ ਉਹਨਾਂ ਨੇ ਨਾ ਇੱਕ ਸੋਨਾ, ਕਿਉਂਕਿ ਉਹ ਆਪ ਜਿਹੜੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਬਹੁਤ ਸੁਪੀਰੀਅਰ ਮੰਨਦੇ ਸੀਗੇ, ਤਾਂ ਉਹਨਾਂ ਨੇ ਨਾ ਕਿਸੇ ਤੀਸਰੇ ਗ੍ਰਹਿ ਤੋਂ ਇੱਕ ਇਗੀਗੀ ਨਾਮ ਦੀ ਨਸਲ ਲਿਆਂਦੀ, ਜਿਹੜੇ ਕਿ ਕਿਸੇ ਹੋਰ ਤੀਸਰੇ ਗ੍ਰਹਿ ਤੋਂ ਫੜ ਕੇ ਲਿਆਤੇ ਹੋਏ ਏਲੀਅਨ ਸੀਗੇ। ਆਈ ਜੀ ਆਈ ਜੀ ਆਈ, ਇਗੀਗੀ ਕਹਿੰਦੇ ਨੇ ਉਹਨੂੰ, ਲਿਖਿਆ ਹੋਇਆ ਜੋ ਇਹਨਾਂ ਦੇ ਉਹਦੇ ਚ ਨੈਰੇਟਿਵ ਦੇ ਵਿੱਚ। ਇਗੀਗੀ ਨੂੰ ਲਿਆਏ, ਜਿਹੜੇ ਕਿ ਬਹੁਤ ਤਾਕਤਵਰ ਤੇ ਬਹੁਤ ਜ਼ਿਆਦਾ ਦਾਨਵਾਕਾਰੀ ਮਤਲਬ ਜੀਵ ਸੀਗੇ। ਉਹਨਾਂ ਨੂੰ ਇਹਨਾਂ ਨੇ ਗੁਲਾਮਾਂ ਦੇ ਤੌਰ ਤੇ ਵਰਤ ਕੇ ਸੋਨਾ ਕੱਢਣ ਦਾ ਕੰਮ ਸ਼ੁਰੂ ਕਰਤਾ। ਜਦੋਂ ਕਾਫੀ ਸਦੀਆਂ ਤੱਕ ਇਹ ਸੋਨਾ ਕੱਢਦੇ ਰਹੇ ਤਾਂ ਕਿਤੇ ਨਾ ਕਿਤੇ ਇਹ ਇਗੀਗੀ ਨਾਲ ਬਹੁਤ ਜ਼ੋਰ ਜ਼ਬਰਦਸਤੀ ਕਰਦੇ ਵੀ ਵੱਧ ਤੋਂ ਵੱਧ ਸੋਨਾ ਕੱਢਣ ਉਹ। ਤਾਂ ਇਗੀਗੀਆਂ ਨੇ ਇੱਕ ਟਾਈਮ ਇਹੋ ਜਿਹਾ ਆਇਆ ਵੀ ਇਸ ਜ਼ੋਰ ਜ਼ਬਰਦਸਤੀ ਤੋਂ ਅੱਕ ਕੇ ਵਿਦਰੋਹ ਕਰਤਾ ਇਹਨਾਂ ਦੇ ਖਿਲਾਫ। ਇਹਨਾਂ ਨੇ ਵਿਦਰੋਹ ਕੁਚਲਣ ਦੇ ਲਈ ਇਗੀਗੀਆਂ ਦੇ ਨਾਲ ਧਰਤੀ ਤੇ ਉਹ ਮੰਨਿਆ ਜਾਂਦਾ ਵੀ ਪਹਿਲੀ ਜਿਹੜੀ ਹੈ ਇਹਨਾਂ ਦੇ ਉਹ 'ਚ ਲਿਖਿਆ ਹੋਇਆ ਉਸ ਸਦੀਵੀਂ ਕਹਾਣੀ ਦੇ ਵਿੱਚ, ਧਰਤੀ ਤੇ ਪਹਿਲੀ ਜੰਗ ਜਿਹੜੀ ਸੀਗੀ ਉਹ ਇਗੀਗੀਆਂ ਤੇ ਐਨੂਨਾਕੀ ਦੇਵਤਿਆਂ ਦੇ ਜਾਂ ਐਨੂਨਾਕੀ ਏਲੀਅਨਸ ਦੇ ਵਿਚਾਲੇ ਹੋਈ। ਉਹਦੇ 'ਚ ਇਗੀਗੀ ਹਾਰ ਗਏ ਤੇ ਉਹ ਪੂਰੀ ਤਰ੍ਹਾਂ ਖਤਮ ਹੋ ਗਏ। ਪਰ ਇਹਨਾਂ ਨੂੰ ਗੋਲਡ ਕੱਢਣ ਦੇ ਲਈ ਕਿਉਂਕਿ ਵਰਕਰਸ ਦੀ ਲੋੜ ਸੀਗੀ, ਤਾਂ ਇਹਨਾਂ ਨੂੰ ਅਜਿਹੇ ਜੀਵ ਪੈਦਾ ਕਰਨ ਦੀ ਲੋੜ ਪੈ ਗਈ ਫਿਰ ਜਿਹੜੇ ਇਗੀਗੀ ਤੋਂ ਘੱਟ ਤਾਕਤਵਰ ਹੋਣ ਤੇ ਇਹਨਾਂ ਤੋਂ ਖੁਦ ਤੋਂ ਕੱਦ 'ਚ ਛੋਟੇ ਹੋਣ, ਆਗਿਆਕਾਰੀ ਹੋਣ, ਅਕਲਮੰਦ ਵੀ ਹੋਣ। ਤਾਂ ਇਹਨਾਂ ਨੇ ਮਨੁੱਖ ਬਣਾਉਣ ਬਾਰੇ ਸੋਚਿਆ। ਤਾਂ ਸ਼ੁਰੂ 'ਚ ਜਿਹੜੀ ਇਹਨਾਂ ਨੇ ਨਸਲ ਤਿਆਰ ਕਰੀ ਆਪਣੀ ਜੈਨੇਟਿਕ ਲੈਬ ਯਾਨੀ Eden Garden ਦੇ ਵਿੱਚ, ਉਹ ਨੇਫਿਲਮ ਯਾਨੀ ਜਿਹੜੇ ਦੈਂਤ ਪੈਦਾ ਹੋ ਗਏ, ਉਹ ਸਾਡੇ ਜਿਹੜੇ ਵੱਡੇ ਵਡੇਰੇ ਦੈਂਤਾਂ ਵਰਗੇ। ਹੌਲੀ ਹੌਲੀ ਇਹ ਹੋਰ ਜੈਨੇਟਿਕ ਇੰਜੀਨੀਅਰਿੰਗ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਹੌਲੀ ਹੌਲੀ ਮੌਜੂਦਾ ਮਨੁੱਖ ਵਰਗੇ ਫਿਰ ਜਿਹੜੇ ਨੇ ਜੀਵ ਜੈਨੇਟਿਕ ਇੰਜੀਨੀਅਰਿੰਗ ਦੀ ਸਹਾਇਤਾ ਨਾਲ ਬਣੇ। ਉਹ ਹੌਲੀ ਹੌਲੀ ਜਿਹੜੇ ਨੇ ਫਿਰ ਉਹ ਬੋਲ ਬੋਲਣਾ ਵੀ ਬੋਲਣ ਦੀ ਕਲਾ ਸਿੱਖ ਗਏ ਉਹ ਸਾਰੇ ਦੇ ਸਾਰੇ, ਹੈ ਨਾ। ਉਹਨਾਂ ਨੂੰ ਇਹਨਾਂ ਨੇ ਫਿਰ ਅਨਾਜ ਉਗਾਉਣਾ ਸਿਖਾਤਾ, ਫਿਰ ਪੱਥਰਾਂ ਤੇ ਗਾਰੇ ਦੇ ਘਰ ਬਣਾਉਣੇ ਸਿਖਾਏ, ਪੱਥਰਾਂ ਤੇ ਗਾਰੇ ਤੋਂ ਘਰ ਬਣਾਉਣ ਲੱਗ ਗਏ ਉਹ। ਮਤਲਬ ਉਹਨਾਂ ਨੂੰ ਇਹਨਾਂ ਨੇ ਪਸੰਦ ਕਰਨ ਲੱਗ ਪਏ ਐਨੂਨਾਕੀ ਜਿਹੜੇ ਨੇ ਉਸ ਮਨੁੱਖ ਨੂੰ। ਤੇ ਫਿਰ ਉਹਨਾਂ ਨੂੰ ਇਹਨਾਂ ਨੇ ਐਨੂਨਾਕੀ ਦੇਵਤਿਆਂ ਨੇ ਇਰੀਡੂ ਦੇ ਅੰਦਰ ਯਾਨੀ ਆਪਦੀ ਵਸਾਈ ਹੋਈ ਕਲੋਨੀ ਦੇ ਅੰਦਰ ਰਹਿਣ ਦੀ ਇਜਾਜ਼ਤ ਦੇਤੀ। ਉਹਨਾਂ ਨੂੰ ਆਪਦੇ Eden Garden ਦੇ ਵਿੱਚ ਜਾਣ ਦੀ ਵੀ ਇਜਾਜ਼ਤ ਦੇਤੀ, ਪਰ ਉਹਨਾਂ ਤੇ ਇੱਕ ਸ਼ਰਤ ਲਾਈ ਵੀ ਤੁਸੀਂ ਜਿਹੜੀ ਹੈ ਇਹ ਬਿਲਕੁਲ ਵੀ ਰੀਪਰੋਡਕਸ਼ਨ ਜਿਹੜੀ ਹੈਗੀ ਆ ਉਹ ਨਹੀਂ ਕਰਨੀ ਹੈਗੀ, ਯਾਨੀ ਬੱਚੇ ਜੰਮਣ ਦੇ ਵਿੱਚ ਪੂਰਾ ਪਰਹੇਜ਼ ਰੱਖਣਾ। ਪਰ ਜਿਹੜੇ ਇਨਸਾਨ ਨੇ ਉਹ ਉਹਨਾਂ ਨੇ ਬਹੁਤ ਜ਼ਿਆਦਾ ਆਬਾਦੀ ਦਾ ਢੇਰ ਲਾ ਛੱਡਿਆ, ਬਹੁਤ ਜ਼ਿਆਦਾ ਆਬਾਦੀ ਵੱਧ ਗਈ, ਕਿਤੇ ਨਾ ਕਿਤੇ ਅਨਾਜ ਘਟਣ ਲੱਗ ਪਿਆ ਇੰਨੇ ਬੰਦਿਆਂ ਦੇ ਲਈ। ਤਾਂ ਇਹਨਾਂ ਨੇ ਸਜ਼ਾ ਦੇ ਤੌਰ ਤੇ ਐਨੂਨਾਕੀਆਂ ਨੇ ਇਨਸਾਨਾਂ ਨੂੰ ਕਲੋਨੀ ਤੋਂ ਬਾਹਰ ਕੱਢਤਾ, ਈਰੀਡੂ ਤੋਂ, ਤਾਂ ਉਹ ਜੰਗਲ 'ਚ ਜਾ ਕੇ ਵਸ ਗਏ। ਤਾਂ ਫਿਰ ਉਸ ਤੋਂ ਬਾਅਦ ਜਦੋਂ ਕੁਛ ਕੁ ਸਦੀਆਂ ਬੀਤੀਆਂ ਤਾਂ ਇੱਕ ਵਾਰ ਫੇਰ ਉਹ ਜਿਹੜਾ ਤਿੰਨ ਹਜ਼ਾਰ ਸਾਲ ਦਾ ਚੱਕਰ ਪੂਰਾ ਕਰਕੇ ਪਰਿਕਰਮਾ ਦਾ ਨੀਬੀਰੂ ਇੱਕ ਵਾਰ ਫੇਰ ਧਰਤੀ ਦੇ ਨੇੜੇ ਆਇਆ। ਉਹ ਅਸਲ 'ਚ ਨੀਬੀਰੂ ਦਾ ਦੱਸਿਆ ਜਾਂਦਾ ਵੀ ਗੁਰੂਤਵਾ ਬਲ, ਜਿਹੜੀ ਗ੍ਰੈਵੀਟੇਸ਼ਨਲ ਫੋਰਸ ਹੈ, ਉਹ ਬਹੁਤ ਜ਼ਿਆਦਾ ਏ। ਉਹਦੇ ਨਾਲ ਜਿਹੜਾ ਹੈ ਬਹੁਤ ਜ਼ਿਆਦਾ ਧਰਤੀ ਤੇ ਉਥਲ ਪੁਥਲ ਮਚ ਗਈ, ਬਹੁਤ ਜ਼ਿਆਦਾ ਤਾਪਮਾਨ 'ਚ ਵਾਧਾ ਹੋ ਗਿਆ, ਗਲੇਸ਼ੀਅਰ ਜਿਹੜੇ ਨੇ ਪਿਘਲ ਗਏ ਗਏ ਗਲੇਸ਼ੀਅਰ ਪਿਘਲਣ ਦੇ ਨਾਲ ਸਮੁੰਦਰ ਦਾ ਲੈਵਲ ਬਹੁਤ ਜ਼ਿਆਦਾ ਵੱਧ ਗਿਆ। ਸਮੁੰਦਰਾਂ ਦਾ ਲੈਵਲ ਵਧਣ ਦੇ ਨਾਲ ਕੀ ਹੋਇਆ? ਨਿਰੰਤਰ ਬਾਰਿਸ਼ ਹੋਣ ਲੱਗ ਪਈ। ਨਿਰੰਤਰ ਬਾਰਿਸ਼ ਹੋਈ ਗਈ ਤਾਂ ਇੱਕ ਬਹੁਤ ਵੱਡਾ ਹੜ੍ਹ ਆ ਗਿਆ, ਪ੍ਰਲੈ ਆ ਗਈ ਜਿਹਨੂੰ ਕਹਿੰਦੇ ਨੇ। ਪੂਰਾ ਈਰੀਡੂ ਦੀ ਕਲੋਨੀ ਜਿਹੜੀ ਆ ਉਹ ਸਾਰੀ ਦੀ ਸਾਰੀ ਡੁੱਬ ਗਈ। ਤਾਂ ਕਹਿੰਦੇ ਵੀ ਐਨੂਨਾਕੀਆਂ ਨੇ ਬਹੁਤ ਵੱਡੀਆਂ ਵੱਡੀਆਂ ਵਿਸ਼ਾਲ ਕਿਸ਼ਤੀਆਂ ਬਣਾਈਆਂ। ਕੁਛ ਲੋਕ ਕਹਿੰਦੇ ਨੇ ਵੀ ਉਹਨਾਂ ਨੇ ਜਿਹੜੀਆਂ ਯੂ ਐਫ ਓਜ਼ ਦੇ ਵਿੱਚ ਉਹ ਆਪਦਾ ਉੱਡ ਗਏ, ਪਾਣੀ ਦੇ ਉੱਪਰ ਉੱਪਰ ਉਹ ਫਿਰਦੇ ਰਹੇ ਕਾਫੀ ਦਿਨਾਂ ਤੱਕ। ਫਿਰ ਜਦੋਂ ਪਾਣੀ ਘਟਿਆ ਤਾਂ ਇਹ ਜਿਹੜੇ ਇਹਨਾਂ ਨੇ ਕੁਛ ਇਨਸਾਨ ਵੀ ਬਚਾਏ ਕਿਸ਼ਤੀਆਂ ਦੇ ਵਿੱਚ, ਤਾਂ ਇਹ ਕਈ ਕਈ ਦਿਨ ਪਾਣੀ ਤੇ ਉਹ ਇਨਸਾਨ ਤੈਰਦੇ ਰਹੇ। ਜਿਹੜੇ ਕੁਛ ਕੁ ਪਸੰਦੀਦਾ ਮਨੁੱਖ ਸੀਗੇ, ਜਿਹੜੇ ਮਤਲਬ ਆਪਾਂ ਹੁਣ ਦੇਖਦੇ ਹਾਂ ਵੀ ਬਾਈਬਲ ਦੀਆਂ ਜਿਹੜੀਆਂ ਬਹੁਤੀਆਂ ਕਹਾਣੀਆਂ ਨੇ ਇਹਨਾਂ ਤੋਂ ਹੀ ਪ੍ਰੇਰਿਤ ਨੇ, ਕਿਤੇ ਨਾ ਕਿਤੇ ਐਨੂਨਾਕੀ ਦੇਵਤਿਆਂ ਤੋਂ ਜਾਂ ਸੁਮੇਰੀਅਨ ਸੱਭਿਅਤਾ ਦੇ ਮਿਥਿਹਾਸ ਤੋਂ ਹੀ ਪ੍ਰੇਰਿਤ ਨੇ, ਉਸੇ ਵਿੱਚੋਂ ਹੀ ਲਈਆਂ ਗਈਆਂ ਨੇ, ਕਿਉਂਕਿ ਬਾਈਬਲ ਜਿਹੜਾ ਸ਼ਬਦ ਹੈ ਉਹ ਬੇਬੀਲੋਨੀਅਨ ਸੱਭਿਅਤਾ ਤੋਂ ਲਿਆ ਗਿਆ, ਬੇਬੀਲੋਨੀਆ ਤੋਂ। ਉਹ ਜਿਹੜਾ ਹੈਗਾ ਬੇਬੀਲੋਨੀਅਨ ਸੱਭਿਅਤਾ, ਇਹ ਸਾਰੀਆਂ ਮੈਸੋਪੋਟਾਮੀਅਨ ਸੱਭਿਅਤਾਵਾਂ ਨੇ, ਸੁਮੇਰੀਅਨ, ਬੈਬੀਲੋਨੀਅਨ, ਅਸੀਰੀਅਨ ਤੇ ਅਕੇਡੀਅਨ, ਇਹ ਚਾਰ ਸੱਭਿਅਤਾਵਾਂ ਉਹਦਾ ਪਾਰਟ ਮੰਨੀਆਂ ਜਾਂਦੀਆਂ ਵੀ ਉਹਨਾਂ ਦੇ ਵੰਸ਼ਜ ਹੀ ਅੱਗੇ ਚੱਲ ਕੇ, ਇਹਨਾਂ ਦੇ ਧਰਮ ਗ੍ਰੰਥ ਦੇ ਵਿੱਚ ਵੀ ਇਹੀ ਲਿਖਿਆ ਹੋਇਆ ਵੀ ਉਹੀ ਜਿਹੜੇ ਨੇ ਅੱਗੇ ਚੱਲ ਕੇ। ਤਾਂ ਹੌਲੀ ਹੌਲੀ ਜਿਹੜਾ ਹੈ ਆਪਾਂ ਦੇਖਦੇ ਹਾਂ ਵੀ ਜਿੰਨੇ ਬਾਈਬਲ ਦੇ ਨੈਰੇਟਿਵ ਨੇ ਇਹਨਾਂ ਤੋਂ ਹੀ ਲਏ ਗਏ ਨੇ। ਐਨੋਨਾਕੀਆਂ ਨੇ ਫਿਰ ਅੰਤ 'ਚ ਫੈਸਲਾ ਕੀਤਾ ਵੀ ਅਸੀਂ ਆਪਣੇ ਗ੍ਰਹਿ ਨਿਬੀਰੂ ਵਾਪਸ ਚਲੇ ਜਾਈਏ, ਕਿਉਂਕਿ ਉਸ ਸਮੇਂ ਉਹ ਧਰਤੀ ਦੇ ਨੇੜੇ ਤੇੜੇ ਹੀ ਸੀਗਾ ਆਪਦੀ ਪਰਿਕਰਮਾ ਦੇ ਮੁਤਾਬਕ, ਤਿੰਨ ਹਜ਼ਾਰ ਸਾਲ ਦੀ ਪਰਿਕਰਮਾ ਦੇ ਪੰਥ ਦੇ ਮੁਤਾਬਕ। ਪਰ ਜਾਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਜਿਹੜੇ ਨੇ ਆਪਣੇ ਇਹਨਾਂ ਦੇ ਵਿੱਚ ਬਲੱਡ ਲਾਈਨ ਛੱਡੀ, ਮਤਲਬ ਪਿਓਰ ਆਪਦਾ ਖੂਨ ਛੱਡਿਆ। ਧਰਤੀ ਤੇ ਜਿਹੜੇ ਲੋਕ ਸੀਗੇ ਮੈਸੋਪੋਟਾਮੀਆ ਦੇ, ਉਹਨਾਂ ਨੂੰ ਬਾਦਸ਼ਾਹਤ ਸਥਾਪਿਤ ਕਰਕੇ ਸ਼ਾਸਨ ਕਰਨਾ ਸਿਖਾਇਆ। ਕੁਝ ਲੋਕਾਂ ਨੂੰ ਵਿਰਾਸਤ 'ਚ ਜਿਹੜਾ ਆਪਣਾ ਖੂਨ ਦੇ ਕੇ ਉਹ ਕਿਹਾ ਦੂਸਰੇ ਲੋਕਾਂ ਨੂੰ ਵੀ ਇਹ ਸਾਡੀ ਵਿਰਾਸਤ, ਸਾਡੇ ਖੂਨ ਵਾਲੇ ਲੋਕ ਹੀ ਹਮੇਸ਼ਾ ਬਾਦਸ਼ਾਹ ਬਣ ਸਕਣਗੇ। ਉਹ ਮਤਲਬ ਅੱਗੇ ਤਰ੍ਹਾਂ ਲਾ ਲਓ ਵੀ ਉਸ ਮੈਸੋਪੋਟਾਮੀਆ ਦੇ ਉਹਦੇ ਵਿੱਚ ਗਿਲਗਮਿਸ਼ ਵਰਗੇ ਰਾਜੇ, ਜਿਹੜੇ ਹੋਰ ਬਹੁਤ ਸਾਰੇ ਨਬਕਜ਼ਾਰ ਵਰਗੇ ਰਾਜੇ ਜਿਹੜੇ ਮਸ਼ਹੂਰ ਹੋਏ ਨੇ, ਉਹ ਸਾਰੇ ਇਹਨਾਂ ਦੀਆਂ ਹੀ ਬਲੱਡ ਲਾਈਨਸ ਦੇ ਵਿੱਚੋਂ ਹੋਏ ਨੇ। ਫਿਰ ਉਹਨਾਂ ਨੇ ਇਹ ਵੀ ਕਿਹਾ, ਉਹਨਾਂ ਨੇ ਇਹਨਾਂ ਨੂੰ ਨਾ ਇਮਾਰਤਾਂ ਬੜੀਆਂ ਬੜੀਆਂ ਬਣਾਉਣੀਆਂ ਸਿਖਾਈਆਂ, ਗਣਿਤ ਸਿਖਾਇਆ, ਸੰਗੀਤ ਸਿਖਾਇਆ, ਲਿਖਣ ਦੀ ਕਲਾ ਸਿਖਾਈ। ਇਹ ਸਾਰਾ ਗਿਆਨ ਦੇਣ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਦਿਨ ਵਾਪਸ ਆਵਾਂਗੇ।
ਤੁਸੀਂ ਪਰ ਉਹਦੇ ਲਈ ਕੀ ਕਰਿਓ, ਜ਼ਿਗੁਰਾਤ ਬਣਾਇਓ। ਜ਼ਿਗੁਰਾਤ ਜਿਹੜੇ ਹੁੰਦੇ ਨੇ ਨਾ, ਉਹ ਧਰਮ ਸਥਲ ਕਹੇ ਜਾਂਦੇ ਨੇ, ਸੁਮੇਰੀਅਨ ਸੱਭਿਅਤਾ ਦੇ ਧਰਮ ਸਥਲ, ਯਾਨੀ ਮੈਸੋਪੋਟਾਮੀਆ ਦੇ ਜੇ ਤੁਸੀਂ ਪੁਰਾਤਨ ਮੰਦਿਰ ਦੇਖੋ, ਉਹਨੂੰ ਜ਼ਿਗੁਰਾਤ ਕਿਹਾ ਜਾਂਦਾ। ਤਾਂ ਉਹ ਇਹਨਾਂ ਨੂੰ ਕਹਿ ਕੇ ਗਏ ਵੀ ਤੁਸੀਂ ਜ਼ਿਗੁਰਾਤ ਬਣਾਈਓ ਜਿਹੜੇ ਕਿ ਜਿਹੜੀ ਅਲਾਈਨਮੈਂਟ ਦੇ ਵਿੱਚ ਹੋਣਗੇ ਸਟਾਰ ਕਲਸਟਰ ਦੀ, ਯਾਨੀ ਤਾਰਾ ਮੰਡਲ ਦੀ ਸੇਧਾਂ ਦੇ ਵਿੱਚ ਹੋਣਗੇ। ਇਹਨਾਂ ਜ਼ਿਗੁਰਾਤ ਤੋਂ ਹੀ ਜਦੋਂ ਅਸੀਂ ਕਦੇ ਧਰਤੀ ਤੇ ਆਵਾਂਗੇ ਮਿਲਣ ਆਪਣੇ ਵੰਸ਼ਜਾਂ ਨੂੰ, ਆਪਣੀਆਂ ਸੰਤਾਨਾਂ ਨੂੰ, ਤਾਂ ਸਾਨੂੰ ਜ਼ਿਗੁਰਾਤਾਂ ਤੋਂ ਹੀ ਪਤਾ ਲੱਗੂਗਾ ਵੀ ਇੱਥੇ ਉਹ ਵਸੇ ਹੋਏ ਨੇ। ਦੂਰੋਂ ਹੀ ਸਾਨੂੰ ਜਿਹੜਾ ਉਹ ਦੂਸਰੇ ਗ੍ਰਹਿ ਤੋਂ ਹੀ ਪਤਾ ਲੱਗ ਜਾਊਗਾ ਵੀ ਉਹ ਸਾਹਮਣੇ ਜ਼ਿਗੁਰਾਤ ਨੇ, ਬਿਲਕੁਲ ਉੱਥੇ ਅਸੀਂ ਜਾਣਾ ਹੈ, ਉੱਥੇ ਸਾਡੀਆਂ ਸੰਤਾਨਾਂ ਵਸਦੀਆਂ ਨੇ। ਤੇ ਇਹ ਜ਼ਿਗੁਰਾਤ ਜਿਹੜੇ ਨੇ ਸਾਨੂੰ ਸਟਾਰ ਕਲਸਟਰ ਦੇ ਵਿੱਚੋਂ ਗਾਈਡ ਕਰਨਗੇ ਆਪਦੇ ਵੰਸ਼ਜਾਂ ਤੱਕ ਪਹੁੰਚਣ ਦੇ ਵਿੱਚ। ਸੁਮੇਰੀਅਨ ਜਿਹੜੇ ਨੇ, ਇਹਨਾਂ ਦੇ ਮੁੱਖ ਦੇਵੀ ਦੇਵਤਾ ਜਿਹੜੇ ਨੇ, ਇਹ ਜਿਹੜਾ ਸ਼ਬਦ ਵੀ ਬਣਿਆ ਐਨੂਨਾਕੀ, ਇਹ ਐਨੂ ਤੇ ਕੀ ਤੋਂ ਬਣਿਆ, ਐਨੂ ਦੇਵਤਾ ਤੇ ਕੀ ਦੇਵੀ। ਐਨੂਨਾਕੀ ਦਾ ਭਾਵ ਹੈ ਸਵਰਗ ਅਤੇ ਧਰਤੀ ਦੇ ਮਿਲਣ ਤੋਂ ਪੈਦਾ ਹੋਈਆਂ ਸੰਤਾਨਾਂ। ਤੇ ਲੋਕ ਐਨੂਨਾਕੀਆਂ ਵਾਲੇ ਧਰਮ ਨੂੰ ਮੰਨਦੇ ਨੇ ਸਾਰੇ ਦੇ ਸਾਰੇ ਜਿਹੜੇ ਮੈਸੋਪੋਟਾਮੀਅਨ ਲੋਕ ਨੇ, ਖਾਸ ਕਰ ਸੁਮੇਰੀਅਨ ਸੱਭਿਅਤਾ ਦੇ। ਪਹਿਲੇ ਜਿਹੜੀ ਸੱਭਿਅਤਾ ਸੀਗੀ ਮੈਸੋਪੋਟਾਮੀਆ ਦੀ ਸੁਮੇਰੀਅਨ, ਦੂਜੀ ਬੈਬੀਲੋਨੀਅਨ, ਤੀਜੀ ਅਕੇਡੀਅਨ, ਚੌਥੀ ਅਸੀਰੀਅਨ। ਯਾਨੀ ਉਹਨਾਂ ਦੇ ਵਿੱਚੋਂ ਜਿਹੜੀ ਪਹਿਲੀ ਸੀ ਉਹ ਤਾਂ ਬਿਲਕੁਲ ਹੀ ਸਿੱਧਾ ਐਨੂਨਾਕੀਆਂ ਨੂੰ ਮੰਨਦੇ ਸੀ, ਕਿਉਂਕਿ ਇਹਨਾਂ ਦੇ ਕੰਟੈਕਟ 'ਚ ਸੀਗੇ ਉਹ। ਪਰ ਵੇਖਣ ਵਾਲੀ ਗੱਲ ਇਹ ਹੈ ਕਿ ਇਹ ਪੰਥ ਆਪਣੇ ਸਮੇਂ ਤੋਂ ਫਿਰ ਵੀ ਬਹੁਤ ਐਡਵਾਂਸ ਹੈ ਤਕਨੀਕੀ ਤੌਰ ਤੇ। ਜੇ ਤੁਸੀਂ ਇਹਨਾਂ ਦਾ ਮਿਥਿਹਾਸ ਵੀ ਪੜ੍ਹੋ ਤਾਂ ਇੱਦਾਂ ਦੀ ਕਹਾਣੀ ਕਿਸੇ ਧਰਮ ਦੇ ਵਿੱਚ ਮਿਲਣੀ ਮਤਲਬ ਬਹੁਤ ਔਖੀ ਹੈ। ਤਾਂ ਸਿੱਧਾ ਸਿੱਧਾ ਏਲੀਅਨ, ਸਪੇਸ, ਬ੍ਰਹਮੰਡ, ਹੋਰ ਗ੍ਰਹਿਾਂ, ਇੱਦਾਂ ਦੀਆਂ ਚੀਜ਼ਾਂ ਦਾ ਗੱਲ ਕਰਦੇ ਨੇ। ਮਤਲਬ ਸਪਸ਼ਟ ਤੌਰ ਤੇ ਜਿਹੜੇ ਸਮੈਟਿਕ ਧਰਮ ਨੇ ਨਾ, ਜਿਹੜੇ ਸਾਮੀ ਧਰਮ ਨੇ, ਯਹੂਦੀ ਧਰਮ, ਈਸਾਈ ਧਰਮ, ਇਸਲਾਮ ਧਰਮ, ਉਹਨਾਂ ਦੇ ਸਾਫ਼ ਪਤਾ ਲੱਗਦਾ ਵੀ ਸਾਰੇ ਵਿਸ਼ਵਾਸ ਇਹਨਾਂ ਤੋਂ ਹੀ ਲਏ ਹੋਏ ਨੇ, ਕਿਉਂਕਿ ਜਿਹੜੇ ਕਿਤੇ ਨਾ ਕਿਤੇ ਉਹ ਸਾਰੇ ਹੀ ਇਹਨਾਂ ਤੋਂ ਹੀ ਬਣੇ ਨੇ। ਜੇ ਦੇਖਿਆ ਜਾਵੇ ਤਾਂ ਮੈਸੋਪੋਟਾਮੀਅਨਾਂ ਤੋਂ ਹੀ, ਉਰ ਤੋਂ, ਉਰੁਕ ਤੋਂ, ਉਹ ਉਰ ਤੇ ਉਰੁਕ ਦੇ ਜਿਹੜੇ ਇਲਾਕੇ ਨੇ ਜਿਹ 'ਚ ਇਬਰਾਹਿਮ ਦੀ ਗੱਲ ਹੁੰਦੀ ਹੈ, ਜਿਹੜਾ ਇਹਨਾਂ ਦਾ ਪਹਿਲਾ ਪੈਗੰਬਰ ਜੰਮਦਾ ਯਹੂਦੀਆਂ ਦਾ, ਉਹ ਉਰ ਦਾ ਇਲਾਕਾ ਤੇ ਉਰੁਕ ਦਾ ਇਲਾਕਾ, ਉਹ ਸਾਰੇ ਮੈਸੋਪੋਟਾਮੀਆ ਦਾ ਇਲਾਕਾ ਨੇ, ਉਹੀ ਇਲਾਕਾ ਨੇ ਜਿੱਥੇ ਇਹ ਐਨੂਨਾਕੀ ਦੇਵਤੇ ਆਏ ਮੰਨੇ ਜਾਂਦੇ ਨੇ, ਜਿੱਥੇ ਇਹਨਾਂ ਦੇ ਨਾਲ ਸੰਬੰਧਿਤ ਧਰਮ ਗ੍ਰੰਥ ਪ੍ਰਚਲਿਤ ਰਹੇ ਤੇ ਜਿੱਥੇ ਇਹਨਾਂ ਨਾਲ ਸੰਬੰਧਿਤ ਧਰਮ ਪ੍ਰਚਲਿਤ ਰਿਹਾ। ਸੋ ਦੋਸਤੋ, ਗੱਲ ਇਹ ਆ ਵੀ ਆਪਾਂ ਇਹਦੇ ਤੇ ਬਹੁਤ ਲੰਬੀ ਕੋਈ ਵੱਡੀ ਵੀਡੀਓ ਬਣਾਵਾਂਗੇ, ਕਿਉਂਕਿ ਇਹਨਾਂ ਦੇ ਬਾਰੇ ਹੋਰ ਅੱਗੇ ਬਹੁਤ ਸਾਰੇ ਜਿਹੜੇ ਨੈਰੇਟਿਵ ਪ੍ਰਚਲਿਤ ਨੇ ਵੀ ਮੌਜੂਦਾ ਸਮੇਂ 'ਚ ਜਿਹੜੇ ਏਲੀਅਨ ਫੀਨੋਮੀਨਾ ਮਿਲਦਾ ਹੈ ਜਾਂ ਜਿਹੜੇ ਏਲੀਅਨ ਮਿਲਦੇ ਨੇ, ਉਹ ਵੀ ਬਹੁਤ ਜਿਹੜੇ ਨੇ ਮੈਕਸੀਮਮ ਇਹਨਾਂ ਨਾਲ ਸੰਬੰਧਿਤ ਨੇ। ਉਹਨਾਂ ਦੇ ਵਿੱਚੋਂ ਵੀ ਜ਼ਿਆਦਾਤਰ ਜਿਹੜੇ ਨੇ ਐਨੂਨਾਕੀ ਨਸਲ ਨਾਲ ਸੰਬੰਧਿਤ ਹੀ ਮੰਨੇ ਜਾਂਦੇ ਨੇ। ਉਹਨਾਂ ਦੀ ਕੀ ਕੀ ਕੇਸ ਨੇ, ਉਹਨਾਂ ਦੀਆਂ ਆਪਾਂ ਕੇਸ ਸਟੱਡੀਜ਼ ਕਰਾਂਗੇ ਵੀ ਕਿੱਥੇ ਦੁਨੀਆ ਦੇ ਕਿਹੜੇ ਹਿੱਸੇ 'ਚ ਕਿਹੜਾ ਕੇਸ ਹੋਇਆ, ਕਿਸ ਤਰ੍ਹਾਂ ਦੀ ਉਹਦੀ ਸ਼ੇਪ ਸੀਗੀ ਉਸ ਏਲੀਅਨ ਦੀ, ਕਿਸ ਤਰ੍ਹਾਂ ਦੀ ਉਹਦਾ ਡਰੈਸ ਪਾਈ ਸੀ, ਜਿਹੜੇ ਐਨੂਨਾਕੀ ਦੇਵਤੇ ਨੇ ਉਹ ਕਿਸ ਤਰ੍ਹਾਂ ਦੀ ਡਰੈਸ ਪਾਉਂਦੇ ਸੀ, ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਕੁਆਲਿਟੀਜ਼ ਦੱਸੀਆਂ ਜਾਂਦੀਆਂ, ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ, ਕਿਸ ਤਰ੍ਹਾਂ ਦੇ ਉਹਨਾਂ ਦੇ ਗੁਣ ਦੱਸੇ ਜਾਂਦੇ ਨੇ। ਉਹਦੇ ਨਾਲ ਆਪਾਂ ਫਿਰ ਮੈਚ ਕਰਕੇ ਇੱਕ ਇੱਕ ਜਿਹੜਾ ਹੈਗਾ ਕੇਸ ਹੈ ਉਹਨਾਂ ਦਾ ਫਰੋਲਾਂਗੇ, ਉਹਦੇ ਬਾਰੇ ਲੰਬੀ ਗੱਲਬਾਤ ਕਰਾਂਗੇ। ਤੇ ਇਹ ਜਿਹੜਾ ਹੈਗਾ ਤੁਹਾਨੂੰ ਪ੍ਰੋਗਰਾਮ ਕਿਹਾ ਜਿਹਾ ਲੱਗਿਆ, ਇਹ ਗੱਲਬਾਤ ਕਹੀ ਜਿਹੀ ਲੱਗੀ ਐਨੂਨਾਕੀਆਂ ਦੇ ਬਾਰੇ ਦੇ ਵਿੱਚ, ਇਹਦੇ ਤੇ ਆਪਣੀ ਰਾਏ ਦੇਣਾ ਬਿਲਕੁਲ ਨਾ ਭੁੱਲਣਾ ਵੀਰੋ। ਸੋ ਸਾਰੇ ਵੀਰ ਸਟਾਰ ਦੇਣਾ ਨਾ ਭੁੱਲਣਾ, ਕੋਸ਼ਿਸ਼ ਕਰੋ ਆਪਣੀ ਪੈਰਾਨਾਰਮਲ ਸੰਬੰਧੀ ਇਸ ਗਿਆਨ ਦੀ ਲੜੀ ਨੂੰ ਅੱਗੇ ਵਧਾਉਣ ਦੇ ਲਈ ਜਿਹੜੀ ਹੈ ਮਾਲੀ ਮਦਦ ਕਰਦੇ ਰਹੋ ਵੀਰੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੁੜੇ ਰਹਿਣ ਦੇ ਲਈ। ਲਾਈਕ, ਕਮੈਂਟ, ਸ਼ੇਅਰ, ਫਾਰਵਰਡ ਕਰਨਾ ਬਿਲਕੁਲ ਨਾ ਭੁੱਲਣਾ। ਵੱਧ ਤੋਂ ਵੱਧ ਵੀਰਾਂ ਨੂੰ ਆਪਣਾ channel, YouTube channel Adrishyam Punjabi subscribe ਕਰਾਓ ਤੇ ਵੱਧ ਤੋਂ ਵੱਧ ਵੀਰਾਂ ਨੂੰ ਆਪਣਾ ਫੇਸਬੁੱਕ ਪੇਜ Adrishyam ਫੋਲੋ ਕਰਵਾਓ। ਸੋ ਸ਼ੁਕਰੀਆ ਸਾਰੇ ਵੀਰਾਂ ਦਾ ਬਹੁਤ।